ਐਮਬਰੋਇਡਰੀ ਦਾ ਜੀ ਅੱਜ ਬਹੁਤ ਹੀ ਸੋਹਣਾ ਡਿਜ਼ਾਈਨ ਆਇਆ ਆਪਣੇ ਕੋਲੇ। ਬੇਸ ਹੈਗਾ ਪਿਓਰ jimmy cu, ਕੱਪੜੇ ਦੇ ਵਿੱਚ ਸ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ ਜੀ। ਐਮਬਰੋਇਡਰੀ ਬਹੁਤ ਘੈਂਟ ਕੀਤੀ ਹੋਈ ਹੈ। ਓਪਨ ਕਰਕੇ ਦਿਖਾਉਂਦੇ ਜੀ ਤੁਹਾਨੂੰ ਸੂਟ ਨੂੰ। ਆਹ ਲਓ ਜੀ, ਚੈੱਕ ਕਰੋ, ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ ਜੀ। ਚਾਰ ਕਲਰ ਰੈਡੀ ਹੋ ਕੇ ਆਣੇ, ਚਾਰ ਹੀ ਬੜੇ ਸੋਹਣੇ ਨੇ ਜੀ। ਆਹ ਦੁਪੱਟੇ ਦੀ ਲੁੱਕ ਵੀ ਚੈੱਕ ਕਰ ਲਓ ਨਾਲ ਜੀ। ਪਿਓਰ jimmy cu ਦਾ ਹੀ ਦੁਪੱਟਾ ਜੀ, ਪੂਰਾ ਢਾਈ ਮੀਟਰ ਦਾ। ਐਮਬਰੋਇਡਰੀ ਬਹੁਤ ਜ਼ਿਆਦਾ ਸੋਹਣੀ ਹੈ ਜੀ, ਪਾਰਟੀ ਵੇਅਰ ਡਿਜ਼ਾਈਨ ਹੈ ਜੀ। ਆਹ ਡਿਜ਼ਾਈਨ ਦੀ ਲੁੱਕ ਚੈੱਕ ਕਰੋ ਜੀ, ਕੰਪਲੀਟ ਲੁੱਕ। ਚਾਰ ਕਲਰ ਨੇ, ਚਾਰ ਹੀ ਬੜੇ ਸੋਹਣੇ ਨੇ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਆਹ ਕਲਰ ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ, ਚਾਰ ਹੀ ਕਲਰ। ਜਿਹੜਾ ਵੀ ਕਲਰ ਤੁਹਾਨੂੰ ਬਾਏ ਕਰਨਾ, ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਅਠੱਤਰ ਤਿੰਨ ਸੌ ਛਿਹੱਤਰ ਪਚਾਸੀ ਇੱਕ ਸੌ ਇੱਕ ਜੀ। jimmy cu ਬੇਸ ਦੇ ਉੱਪਰ ਐਮਬਰੋਇਡਰੀ ਕੀਤੀ ਹੋਈ ਹੈ। ਰੇਟ ਹੈਗਾ ਸਿਰਫ ਛੇ ਸੌ ਰੁਪਏ ਜੀ। ਲਓ ਜੀ, ਕਰਾ ਲਓ ਜਲਦੀ ਜਲਦੀ order book. Party wear suit ਸਿਰਫ ਛੇ ਸੌ ਰੁਪਏ ਦੇ ਵਿੱਚ, ਸ਼ਿਪਿੰਗ ਚਾਰਜੇਸ ਐਕਸਟਰਾ ਰਹਿਣਗੇ ਜੀ। ਸੀਓਡੀ ਨਹੀਂ ਹੋਣੀ, ਪੇਮੈਂਟ ਮੈਥਡ ਆਨਲਾਈਨ ਹੈ ਜੀ। ਜਿਹੜਾ ਵੀ ਕਲਰ ਤੁਹਾਨੂੰ ਬਾਏ ਕਰਨਾ ਹੈ, ਚਾਰ ਹੀ ਕਲਰ ਬੜੇ ਸੋਹਣੇ ਨੇ ਜੀ। ਰੇਟ ਹੈਗਾ ਛੇ ਸੌ ਰੁਪਿਆ, ਸ਼ਿਪਿੰਗ ਚਾਰਜੇਸ ਐਕਸਟਰਾ ਰਹਿਣਗੇ। ਲਓ ਜੀ, ਕਲਰ ਚੈੱਕ ਕਰ ਲਓ ਇੱਕ ਵਾਰੀ ਫੇਰ ਜੀ, ਸੋਹਣੇ ਸੋਹਣੇ ਕਲਰ ਜੀ। ਐਡਰੈਸ ਹੈਗਾ ਸਾਡਾ ਪ੍ਰੇਮ ਕਲਾਥ ਹਾਊਸ, ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭਿੱਖੀ, ਜ਼ਿਲ੍ਹਾ ਮਾਨਸਾ ਜੀ। ਲਓ ਜੀ, ਬਹੁਤ ਹੀ ਸੋਹਣਾ ਆਰਟੀਕਲ ਹੈ, ਜਲਦੀ ਜਲਦੀ ਬੁੱਕ ਕਰਾ ਲਓ। jimmy cu ਦੇ ਉੱਪਰ ਕਢਾਈ ਕੀਤੀ ਹੋਈ ਹੈ, ਛੇ ਸੌ ਰੁਪਏ ਦਾ ਸੂਟ ਹੈ ਜੀ ਔਰ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈ। ਤੁਹਾਡੇ ਬਾਜ਼ਾਰ ਦੇ ਵਿੱਚ ਤੁਹਾਨੂੰ ਘੱਟੋ ਘੱਟ ਹਜ਼ਾਰ ਰੁਪਏ ਦਾ ਮਿਲੂਗਾ, ਸੋ ਜਲਦੀ ਜਲਦੀ ਆਰਡਰ ਬੁੱਕ ਕਰਾ ਲਓ ਜੀ।